Hello
ਹਲੇ ਹਲੇ
ਹਲੇ ਹਲੇ
ਹਲੇ ਹਲੇ।
ਸੋ ਹਾਜ਼ਰੀਨ, Peer Baba Ratre Wali Sarkar Da Salana Urs, ਦਾਤਾ ਜੀ ਦੇ ਚਰਨਾਂ ਵਿੱਚ ਬੇਨਤੀ ਅਰਦਾਸ ਕਰਦੇ ਹਾਂ ਕਿ ਜਿੰਨੇ ਵੀ ਜਿੰਨੇ ਵੀ ਦਰਬਾਰ ਤੇ ਸੰਗਤ ਬੈਠੀ ਆ, ਸਾਰਿਆਂ ਨੂੰ ਦਾਤਾ ਜੀ ਖੁਸ਼ੀਆਂ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਪੰਜਾਬ ਲਾਈਵ ਤੋਂ ਇਹ ਲਾਈਵ ਚੱਲ ਰਿਹਾ ਜੀ। ਸੋ ਮੈਂ ਕਿਹਾ ਭਾਜੀ ਹੁਣਾਂ ਨੇ ਹੁਕਮ ਕੀਤਾ, ਸਨੀ ਭਾ ਹੁਣਾਂ ਨੇ, ਧੀਰੇ ਭਾਜੀ ਵੱਡੇ ਭਾਈ ਆ ਅੰਮ੍ਰਿਤ ਸਾਹਿਬ ਜੀ, ਇਕੱਠੇ ਇਕੱਠਿਆਂ ਨੇ ਗਾਣਾ ਸ਼ੁਰੂ ਕੀਤਾ, ਮੇਰੇ ਵੀਰ ਆ ਢਗਾਮੀਆਂ ਸਾਹਿਬ, ਬਹੁਤ ਸਾਰੇ ਸੁਰੀਲੇ ਫਨਕਾਰ ਨੇ, ਮਨੀ ਗਿੱਲ ਜੀ, ਵੱਡੇ ਭਾਜੀ ਦਿਆਲਪੁਰੀ ਸਾਹਿਬ, ਗੋਪੀ ਮੇਰਾ ਵੀਰ। ਸੋ ਸਾਰਿਆਂ ਨੇ ਜੱਜੀ ਭਾ ਆਜੋ ਆਪਾਂ ਸਾਰਿਆਂ ਨੇ ਰਲ ਮਿਲ ਕੇ ਸੁੱਚਾ ਜੈਲਾ ਜੀ ਇਸ ਨਗਰ ਦੇ ਬਹੁਤ ਸਾਰਾ ਮਾਣ ਆ ਇਹਨਾਂ ਵੀਰਾਂ ਤੇ, ਬਹੁਤ ਸੁਰੀਲਾ ਗਾਉਂਦੇ ਸੀ ਬੱਬੂ ਖੇੜਾ ਜੀ, ਬਾਬਾ ਹਮੀਰਾ ਜੀ, ਵਿਜੇ ਜੀ, ਭੋਲਾ ਜੀ, ਤੇ ਉਹਨਾਂ ਨੂੰ ਵੀ ਸਜਦਾ ਸਲਾਮ, ਪਿਆਰੀ ਭੈਣਾਂ।
ਵਾਹ ਜੀ ਵਾਹ।
ਸੋ ਮਨੀ ਗਿੱਲ ਸਾਡੀ ਭੈਣ, ਹੈਪੀ ਰੰਧਾਵਾ ਜੀ, ਸਾਰੇ ਹੀ ਅਸੀਂ ਕਰਦੇ ਆਂ। ਤੇ ਇੱਥੇ ਮੂਡ ਤਾਂ ਨਹੀਂ ਸੀਗਾ, ਪਰ ਮੈਂ ਕਿਹਾ ਯਾਰ ਬੰਦਿਆਂ ਨੂੰ ਦੱਸਣਾ ਵੀ ਜ਼ਰੂਰੀ ਆ। ਅਰਦਾਸ ਬੇਨਤੀ ਮਾਲਕ ਦੇ ਚਰਨਾਂ ਵਿੱਚ, ਇੱਥੇ ਕਰਜ਼ ਦਰਦ ਕਦੇ ਨਹੀਂ ਮਿਲਦਾ, ਗੱਲ ਹੁੰਦੀ ਇੱਥੇ ਹੱਕ ਦੀ, ਇੱਥੇ ਝੂਠ ਖੜਾ ਨਹੀਂ ਹੋ ਸਕਦਾ, ਇੱਥੇ ਪਹਿਰੇਦਾਰੀ ਸੱਚ ਦੀ ਏ, ਇੱਥੇ ਇਸ਼ਕ ਹਕੀਕੀ ਚੱਲਦਾ ਨਹੀਂ, ਇੱਥੇ ਕੰਮ ਨਹੀਂ ਝੂਠੀਆਂ ਹੀਰਾਂ ਦਾ, ਇੱਥੇ ਰੱਬ ਵੀ ਆ ਕੇ ਝੁਕ ਜਾਂਦਾ ਏ, ਦਰ ਹੈ ਮਸਤ ਫਕੀਰਾਂ ਦਾ। ਇੱਥੇ ਇੰਦਰ ਸਜਦੇ ਕਰਦਾ ਏ ਤੇ ਪਰੀਆਂ ਮੰਗਲ ਗਾਉਂਦੀਆਂ ਨੇ, ਇੱਥੇ ਮਹਾਦੇਵ ਦੀ ਸ਼ੁੱਧ ਟਿਕਦੀ ਤਕਦੀਰਾਂ ਲੇਖ ਲਿਖਾਉਂਦੀਆਂ ਨੇ, ਇੱਥੇ ਨੌਕਰ ਚਾਕਰ ਨਹੀਂ ਮਿਲਦੇ ਨਾ ਰੌਲਾ ਖਾਨ ਸ਼ਮੀਰਾਂ ਦਾ, ਇੱਥੇ ਰੱਬ ਵੀ ਆ ਕੇ ਝੁਕ ਜਾਂਦਾ ਏ, ਦਰ ਹੈ ਮਸਤ ਫਕੀਰਾਂ ਦਾ।
ਸੋ ਅੱਜ ਦਾ ਦਿਨ ਮਾਘੀ ਦਾ ਤਿਉਹਾਰ, ਸਰਕਾਰਾਂ ਦੇ ਚਰਨਾਂ ਵਿੱਚ ਬੇਨਤੀ ਅਰਦਾਸ ਕਰਦੇ ਹਾਂ ਕਿ ਜਿੰਨੀਆਂ ਵੀ ਮੇਰੀਆਂ ਮਾਵਾਂ ਭੈਣਾਂ ਵੀਰ ਬਜ਼ੁਰਗ ਬੱਚੇ ਬੈਠੇ ਨੇ, ਸਾਰਿਆਂ ਨੂੰ ਦਾਤਾ ਜੀ ਖੁਸ਼ੀਆਂ ਬਖਸ਼ਣ, ਕਿਸੇ ਨੂੰ ਕੋਈ ਵੀ ਦੁੱਖ ਨਾ ਆਵੇ। ਸੋ ਮੈਂ ਸਨੀ ਭਾਜੀ ਕਿੱਧਰ ਚਲ ਗਏ ਹੋ? ਤੇ ਬੜੇ ਚਿਰ ਦਾ ਭਾਜੀ ਨੂੰ ਕਹੀਏ ਨਾ ਯਾਰ ਮੇਰੀ, ਮੈਂ ਕਿਹਾ ਯਾਰ ਮੁੰਡਾ ਮੁੱਕ ਗਿਆ ਤੇ ਮੈਨੂੰ ਆਉਣਾ ਜ਼ਰੂਰੀ ਸੀਗਾ। ਮੈਂ ਕਿਹਾ ਯਾਰ ਫਿਰ ਵੀ ਕਹਿਣਗੇ, ਉਹ ਤੁਹਾਡੇ ਨਾਲ ਦਰਦ ਵੀ ਸਾਂਝਾ ਕਰਨਾ। ਵਾਈਫ ਦਾ ਬ੍ਰਦਰ ਪਹਿਲਾਂ ਪੰਜ ਸਾਲ ਪਹਿਲਾਂ ਉਹ ਵੀ ਵਿਆਹਣ ਵਾਲਾ ਮੁੰਡਾ, ਉਹ ਵੀ ਮੁੱਕ ਗਿਆ। ਤੇ ਉਦੋਂ ਬਾਅਦ ਦੇ ਵਿੱਚ ਸਹੁਰਾ ਸਾਹਿਬ ਉਹ ਤਿੰਨ ਕੁ ਸਾਲ ਪਹਿਲਾਂ, ਤੇ ਇੱਕ ਮੁੰਡਾ ਰਹਿ ਗਿਆ ਸੀਗਾ ਤੇ ਉਹਨੂੰ ਹੁਣ ਵਿਆਹੁਣਾ ਵਰਨਾ ਸੀਗਾ, ਪਰ ਉਹ ਵੀ ਕੁਵਾਰਾ ਚਲੇ ਗਿਆ, ਸਾਰਾ ਘਰ ਖਤਮ ਹੋ ਗਿਆ। ਇਸ ਲਈ ਬਾਰ-ਬਾਰ ਬੇਨਤੀ ਅਰਦਾਸ, ਮੈਂ ਜਿੱਥੇ ਵੀ ਜਾਵਾਂ ਬਹੁਤ ਅਰਦਾਸਾਂ ਕਰੀਦੀਆਂ, ਗਾਉਣ ਵਾਲੇ ਬਹੁਤ ਪਰੇ ਤੋਂ ਪਰੇ, ਪਰ ਇਹ ਮੇਲੇ ਜਾਂ ਧਾਰਮਿਕ ਪ੍ਰੋਗਰਾਮ ਇਸੇ ਲਈ ਕਰਵਾਏ ਜਾਂਦੇ ਆ ਕਿਉਂਕਿ ਮਾਲਕ ਸਭ ਦੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਖਸ਼ੇ, ਐਦਾਂ ਦਾ ਮਾੜਾ ਸਮਾਂ ਨਹੀਂ ਆਉਣਾ ਚਾਹੀਦਾ। ਆ ਵੇ ਫਕਰ ਦੇ ਹਾਲ ਨੂੰ ਛੇੜੀਏ ਨਾ, ਭਾਵੇਂ ਹਾਲ ਤੋਂ ਉਹ ਬੇਹਾਲ ਹੋਵੇ, ਨਾ ਛੇੜੀਏ ਫਕੀਰ ਦੀ ਗੋਦੜੀ ਨੂੰ, ਚਾਹੇ ਗੋਦੜੀ ਦੇ ਵਿੱਚ ਲਾਲ ਹੋਵੇ। ਸਤਜੁਗ ਗਿਆ ਵੀ ਬਦਲ ਗਈ ਹਰ ਰੀਤ, ਐਵੇਂ ਨਾ ਵਕਤ ਬੀਤੇ ਘੁੱਗ ਜ਼ਿੰਦੜੀਏ, ਕਲ ਯੁਗ ਹੈ ਕਲ ਯੁਗ ਜ਼ਿੰਦੜੀਏ, ਕਲ ਯੁਗ ਹੈ ਕਲ ਯੁਗ, ਭੈਣ ਨਾ ਭਰਾ ਨਾ ਕੋਈ ਸ਼ਰਮ ਹਯਾ ਨਾ ਕੋਈ, ਪੁੱਤ ਤੇ ਪਿਓ ਦਾ ਕੋਈ ਓਲਾ ਨਹੀਂ। ਧੀਆਂ ਵਰ ਲੱਭਦੀਆਂ ਆਪੇ ਘਰ ਲੱਭਦੀਆਂ, ਪਾਉਣਾ ਪੈਂਦਾ ਵਿੱਚ ਕੋਈ ਵਿਚੋਲਾ ਨਹੀਂ। ਉਹ ਖੂਹਾਂ ਨੂੰ ਨਾ ਖੂਹ ਮਿਲੇ, ਜੂਹਾਂ ਨੂੰ ਨਾ ਜੂਹ ਮਿਲੇ, ਉਹ ਬੀਜੋ ਅੰਬ ਅੱਕ ਪੈਂਦਾ ਯੁਗ। ਜ਼ਿੰਦੜੀਏ ਕਲ ਯੁਗ ਹੈ ਕਲ ਯੁਗ, ਜ਼ਿੰਦੜੀਏ ਕਲ ਯੁਗ ਹੈ ਕਲ ਯੁਗ। ਹੋ ਇੱਕ ਕੁੱਖੋਂ ਮਾਂ ਨੇ ਧੀਆਂ ਜੰਮੀਆਂ ਸੀ ਦੋ, ਚੁੰਨੀ ਚਾਰ ਤੋਰੀ ਜਿਹੜੀ ਮੌਜਾਂ ਲੁੱਟਿਓ। ਉਹ ਜਿਹਨੂੰ ਦਿੱਤਾ ਲੋੜਿਆਂ ਦਾ ਦਾਜ, ਉਹ ਬੈਠੀ ਮੁੜ ਪੇਕਈਆ। ਉਹ ਜਿਹਨੂੰ ਕਹਿੰਦੇ ਨੇ ਸਵਰਗ ਵੇ ਨਰਕ, ਭਾਈ ਸਭ ਕੁਝ ਇੱਥੇ ਹੀ ਆ। ਉਹ ਜਿਹਨੂੰ ਕਹਿੰਦੇ ਨੇ ਸਵਰਗ ਵੇ ਨਰਕ, ਭਾਈ ਸਭ ਕੁਝ ਇੱਥੇ ਹੀ ਆ। ਰੰਗ ਪਹਿਲਾਂ ਭੰਗੜੇ ਵਾਲਾ ਚੱਲ ਰਿਹਾ ਸੀਗਾ, ਪਰ ਦਿਆਲਪੁਰੀ ਸਾਹਿਬ ਨੇ ਢਗਾਮੀਆਂ ਸਾਹਿਬ ਨੂੰ ਕਹਿ ਦਿੱਤਾ ਹੈ ਜਸਵਿੰਦਰ ਭਾ ਨੂੰ ਵੀ ਸਾਈਡ ਸ਼ੁਰੂ ਕਰ ਦਿਓ, ਤੇ ਉਸਤਾਦ ਜੀ ਹੁਣਾਂ ਦਾ ਵੀ ਹੁਕਮ ਆਇਆ ਸੀਗਾ। ਧੀਰਾ ਭਾ, ਮੇਜਰ ਧੀਰਾ ਜੀ ਮੇਰੇ ਇਹ ਵੀ ਉਸਤਾਦ ਆ, ਸਨੀ ਭਾਜੀ, ਦਿਆਲਪੁਰੀ ਸਾਹਿਬ, ਜਿੰਨੇ ਮੇਰੇ ਉਸਤਾਦ ਜੀ ਦੇ ਮਿੱਤਰ ਨੇ, ਭਾਈ ਨੇ ਮੇਰੇ ਉਸਤਾਦ ਜੀ ਜਨਾਬ ਸੁਰਿੰਦਰਜੀਤ ਮਕਸੂਦਪੁਰੀ ਸਾਹਿਬ, ਉਹਨਾਂ ਦੇ ਆਸ਼ੀਰਵਾਦ ਸਦਕਾ ਆ ਥੋੜਾ ਬਹੁਤਾ ਗਾਉਣ ਲੱਗੇ ਆ। ਤੇ ਜਿੰਨੇ ਉਹਨਾਂ ਦੇ ਨਾਲ ਰਿਸ਼ਤੇ ਜੁੜੇ ਨੇ ਉਹ ਮੇਰੇ ਸਾਰੇ ਹੀ ਉਸਤਾਦ ਨੇ, ਭਾਈ ਆ ਮੇਰੇ, ਇਹਨਾਂ ਕੋਲੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਅੰਮ੍ਰਿਤ ਸਾਹਿਬ ਜੀ, ਬਹੁਤ ਕੁਝ ਇਹਨਾਂ ਕੋਲੋਂ ਸਿੱਖਣ ਨੂੰ ਭਾ ਹੋਣਾ ਕੋਲ ਮਿਲਿਆ। ਬਹੁਤ ਸਾਰੇ ਗੀਤ ਰਿਕਾਰਡ ਮੇਰੇ ਵੀ ਬੜੇ ਸਮੇਂ ਦੇ ਇਹਨਾਂ ਨੇ ਕਰਵਾਏ, ਪਤਾ ਨਹੀਂ ਕੀ ਗੱਲ ਰੋਕੇ ਪਏ ਆ। ਬਾਕੀ ਮੇਰੀਆਂ ਅਰਦਾਸਾਂ ਬੇਨਤੀਆਂ ਤੁਹਾਡੇ ਸਾਰਿਆਂ ਲਈ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਲੰਮੀਆਂ ਉਮਰਾਂ ਬਖਸ਼ੇ। ਫਕੀਰੀ ਦੀ ਗੱਲ, ਤੇਰੇ ਮਹਿਲ ਤੇ ਮੁਨਾਰੇ ਸਾਡੇ ਕੁੱਲੀਆਂ ਤੇ ਢਾਰੇ, ਤੁਸੀਂ ਸੱਜਰੇ ਗੁਲਾਬ ਸੂਹੇ ਮਹਿਕਦੇ, ਓਏ ਅਸੀਂ ਤਾਂ ਕਰੀਰ ਹੋ ਗਏ। ਐਸੀ ਜਦੋਂ ਦੀ ਕਿਸੇ ਦੇ ਨਾਲ ਲਾ ਲਈ, ਉਦੋਂ ਦੇ ਫਕੀਰ ਹੋ ਗਏ।
ਤੇਰੇ ਮਹਿਲ ਤੇ ਮੁਨਾਰੇ ਸਾਡੇ ਕੁੱਲੀਆਂ ਤੇ ਢਾਰੇ,
ਤੇਰੇ ਮਹਿਲ ਤੇ ਮੁਨਾਰੇ ਸਾਡੇ ਕੁੱਲੀਆਂ ਤੇ ਢਾਰੇ।
ਤੇਰੇ ਮਹਿਲ ਤੇ ਮੁਨਾਰੇ ਸਾਡੇ ਕੁੱਲੀਆਂ ਤੇ ਢਾਰੇ,
ਤੇਰੇ ਮਹਿਲ ਤੇ ਮੁਨਾਰੇ ਸਾਡੇ ਕੁੱਲੀਆਂ ਤੇ ਢਾਰੇ।
ਤੁਸੀਂ ਸੱਜਦੇ ਗੁਲਾਬ ਸੂਹੇ ਮਹਿਕਦੇ, ਅਸੀਂ ਤਾਂ ਕਰੀਰ ਹੋ ਗਏ। ਐਸੀ ਜਦੋਂ ਦੀ ਕਿਸੇ ਦੇ ਨਾਲ ਲਾ ਲਈ, ਉਦੋਂ ਦੇ ਫਕੀਰ ਹੋ ਗਏ।
ਐਸੀ ਜਦੋਂ ਦੀ ਕਿਸੇ ਦੇ ਨਾਲ ਲਾ ਲਈ, ਉਦੋਂ ਦੇ ਫਕੀਰ ਹੋ ਗਏ।
ਐਸੀ ਜਦੋਂ ਦੀ ਕਿਸੇ ਦੇ ਨਾਲ ਲਾ ਲਈ, ਉਦੋਂ ਦੇ ਫਕੀਰ ਹੋ ਗਏ। ਬਾਬਾ ਜੀ ਸਾਡੇ ਭਾਈ ਆ, ਵੀਰ ਆ, ਸਨੇ ਵੀਰ, ਬਹੁਤ ਮਾਲਕ ਨੇ ਇਹਨਾਂ ਨੂੰ ਤਰੱਕੀਆਂ ਬਖਸ਼ੀਆਂ, ਬਹੁਤ ਵੱਡਾ ਨਾਮ। ਇੱਕ ਦਿਨ ਵੀ ਅਸੀਂ ਇਕੱਠੇ ਸੀਗੇ, ਕਬੱਡੀ ਦਾ ਟੂਰਨਾਮੈਂਟ ਸੀਗਾ ਤੇ ਬਹੁਤ ਸਾਰਾ ਮਾਣ ਸਤਿਕਾਰ ਮਿਲਿਆ। ਬਾਬਾ ਵਿਜੇ ਜੀ। ਤੇਰੀ ਗੱਲ ਦੁਨੀਆ ਦੀ ਅਸੀਂ ਕਰ ਲਈ ਹਕੀਕੀ, ਤੇਰੀ ਗੱਲ ਦੁਨੀਆ ਦੀ ਅਸਾਂ ਕਰ ਲਈ ਹਕੀਕੀ, ਕੋਈ ਜਾਣੇ ਨਾ ਕਹਾਣੀ ਕੀ ਕੀ ਸਾਡੇ ਨਾਲ ਬੀਤੀ, ਕੋਈ ਜਾਣੇ ਨਾ ਕਹਾਣੀ ਕੀ ਕੀ ਸਾਡੇ ਨਾਲ ਬੀਤੀ। ਐਸਾ ਇਸ਼ਕ ਤੇਰੇ ਨੇ ਰੰਗ ਚਾੜਿਆ, ਅਬੇਕ ਦਿਲਗੀਰ ਹੋ ਗਏ। ਐਸੀ ਜਦੋਂ ਦੀ ਕਿਸੇ ਦੇ ਨਾਲ ਲਾ ਲਈ, ਉਦੋਂ ਦੇ ਫਕੀਰ ਹੋ ਗਏ। ਐਸੀ ਜਦੋਂ ਦੀ ਕਿਸੇ ਦੇ ਨਾਲ ਲਾ ਲਈ, ਉਦੋਂ ਦੇ ਫਕੀਰ ਹੋ ਗਏ। ਵੀ ਐਸੀ ਜਦੋਂ ਦੀ ਕਿਸੇ ਦੇ ਨਾਲ ਲਾ ਲਈ, ਉਦੋਂ ਦੇ ਫਕੀਰ ਹੋ ਗਏ। ਇਹ ਫਕੀਰਾਂ ਵਾਲੇ ਬਾਣੇ, ਫਕੀਰਾਂ ਵਾਲੇ ਰੰਗ ਐਵੇਂ ਨਹੀਂ ਚੜ੍ਹਦੇ, ਆਪਣੇ ਆਪ ਨੂੰ ਮਾਰਨਾ ਪੈਂਦਾ ਤੇ ਫਿਰ ਜਾ ਕੇ ਇਹ ਫਕੀਰੀ ਵਾਲੇ ਰੁਤਬੇ ਮਿਲਦੇ ਆ। ਫਕੀਰੀ ਜਾਣੇ ਕਿ ਆਪਣੇ ਆਪ ਨੂੰ ਮਾਰਨਾ। ਤੇ ਫਕੀਰ ਦੀ ਅੱਗੇ ਆਵਾਜ਼ ਇੱਕ ਹੋਰ ਆਉਂਦੀ ਹੈ, ਕੀ ਕਹਿ ਰਿਹਾ ਫਕੀਰ? ਅਸੀਂ ਭੰਨ ਲਈਏ ਮਟਕ ਮਜਾਜਾਂ ਦੀ,
ਅਸੀਂ ਭੰਨ ਲਈਏ ਮਟਕ ਮਜਾਜਾਂ ਦੀ,
ਸਾਨੂੰ ਲੋੜ ਨਾ ਕੋਈ ਤਖਤਾਂ ਤੇ ਤਾਜਾਂ ਜਾਂਦੀ।
ਸਾਨੂੰ ਲੋੜ ਨਾ ਕੋਈ ਤਖਤਾਂ ਤੇ ਤਾਜਾਂ ਦੀ।
ਬਾਬਾ ਜੀ, ਬਾਬਾ ਵਿਜੇ ਜੀ, ਬਾਬਾ ਜੀ ਇੱਧਰ ਜਰਾ ਧਿਆਨ। ਡਗਾਮੀਆਂ ਸਾਹਿਬ, ਅਸੀਂ ਭੰਨ ਲਈਏ ਮਟਕ ਮਜਾਜਾਂ ਦੀ।
ਅਸੀਂ ਭੰਨ ਲਈਏ ਮਟਕ ਮਜਾਜਾਂ ਦੀ।
ਸਾਨੂੰ ਲੋੜ ਨਾ ਕੋਈ ਤਖਤਾਂ ਤੇ ਤਾਜਾਂ ਦੀ।
ਸਾਨੂੰ ਲੋੜ ਨਾ ਕੋਈ ਤਖਤਾਂ ਤੇ ਤਾਜਾਂ ਦੀ।
ਰੱਖ ਸਾਂਭ ਕੇ ਤੂੰ ਆਪਣੀ, ਰੱਖ ਸਾਂਭ ਕੇ ਤੂੰ ਆਪਣੀ ਫਕੀਰ ਸੱਜਣਾ ਵੇ, ਸਾਨੂੰ ਬੜੀ ਔਖੀ, ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਵੇ, ਸਾਨੂੰ ਬੜੀ ਔਖੀ, ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਵੇ, ਸਾਨੂੰ ਬੜੀ ਔਖੀ। ਹੋ ਹੋ ਅਸੀਂ ਉਹਦੇ ਨਾਲ ਜਦੋਂ ਦਾ ਨਿਉ ਲਾ ਲਿਆ,
ਅਸੀਂ ਉਹਦੇ ਨਾਲ ਜਦੋਂ ਦਾ ਨਿਉ ਲਾ ਲਿਆ,
ਉਹਦੇ ਉਹਦੇ ਨਾਮ 'ਚ ਰੰਗਾ ਕੇ ਸੂਹਾ ਚੋਲਾ ਪਾ ਲਿਆ,
ਉਹਦੇ ਨਾਮ 'ਚ ਰੰਗਾ ਕੇ ਸੂਹਾ ਚੋਲਾ ਪਾ ਲਿਆ।
ਚੰਗੀ ਲੱਗਦੀ ਨੀ ਸਾਨੂੰ, ਚੰਗੀ ਲੱਗਦੀ ਨੀ ਸਾਨੂੰ ਦਿਲਗੀਰ ਸੱਜਣਾ ਓਏ, ਸਾਨੂੰ ਬੜੀ ਔਖੀ, ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਓਏ, ਸਾਨੂੰ ਬੜੀ ਔਖੀ, ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਓਏ, ਸਾਨੂੰ ਬੜੀ ਔਖੀ। ਓ ਰਮਜ ਫਕੀਰਾਂ ਵਾਲੀ ਕੋਈ ਕੋਈ ਜਾਣਦਾ,
ਰਮਜ ਫਕੀਰਾਂ ਵਾਲੀ ਕੋਈ ਕੋਈ ਜਾਣਦਾ,
ਓ ਰਮਜ ਫਕੀਰਾਂ ਵਾਲੀ ਕੋਈ ਕੋਈ ਜਾਣਦਾ,
ਰਮਜ ਫਕੀਰਾਂ ਵਾਲੀ ਕੋਈ ਕੋਈ ਜਾਣਦਾ,
ਓ ਰਮਜ ਫਕੀਰਾਂ ਵਾਲੀ
ਕੋਈ ਕੋਈ ਜਾਣਦਾ,
ਰਮਜ ਫਕੀਰਾਂ ਵਾਲੀ ਕੋਈ ਕੋਈ ਜਾਣਦਾ, ਕੋਈ ਕੋਈ ਜਾਣਦਾ, ਵਿਰਲਾ ਪਛਾਣਦਾ,
ਕੋਈ ਕੋਈ ਜਾਣਦਾ, ਵਿਰਲਾ ਪਛਾਣਦਾ,
ਓ ਕੋਈ ਕੋਈ ਜਾਣਦਾ, ਵਿਰਲਾ ਪਛਾਣਦਾ,
ਕੋਈ ਕੋਈ ਜਾਣਦਾ, ਵਿਰਲਾ ਪਛਾਣਦਾ।
ਤੇਰੀ ਇੱਕ ਨਾ ਸੁਣੇ ਮਨਾ ਮੇਰਿਆ, ਓ ਫਕਰਾਂ ਦੀ ਲੱਖ ਸੁਣਦਾ ਤੇਰੀ
ਇੱਕ ਨਾ ਸੁਣੇ ਮਨਾ ਮੇਰਿਆ,
ਓ ਫਕਰਾਂ ਦੀ ਲੱਖ ਸੁਣਦਾ, ਓ ਫਕਰਾਂ ਦੀ ਰੱਬ ਸੁਣਦਾ, ਓ ਫਕਰਾਂ ਦੀ ਰੱਬ ਸੁਣਦਾ, ਤੇਰੀ ਇੱਕ ਨਾ ਸੁਣੇ ਮਨਾ ਮੇਰਿਆ, ਓ ਫਕਰਾਂ ਦੀ ਲੱਖ ਸੁਣਦਾ, ਤੇਰੀ
ਇੱਕ ਨਾ ਸੁਣੇ ਮਨਾ ਮੇਰਿਆ, ਫਕਰਾਂ ਦੀ ਰੱਬ ਸੁਣਦਾ,
ਓ ਫਕਰਾਂ ਦੀ ਰੱਬ ਸੁਣਦਾ,
ਓ ਫਕਰਾਂ ਦੀ ਰੱਬ ਸੁਣਦਾ,
ਓ ਫਕਰਾਂ ਦੀ ਲੱਖ ਸੁਣਦਾ,
ਓ ਫਕਰਾਂ ਦੀ ਲੱਖ ਸੁਣਦਾ,
ਤੇਰੀ ਇੱਕ ਨਾ ਸੁਣੇ ਮਨਾ ਮੇਰਿਆ, ਓ ਫਕਰਾਂ ਦੀ ਲੱਖ ਸੁਣਦਾ, ਤੇਰੀ
ਇੱਕ ਨਾ ਸੁਣੇ ਮਨਾ ਮੇਰਿਆ,
ਓ ਫਕਰਾਂ ਦੀ ਲੱਖ ਸੁਣਦਾ, ਤੇਰੀ ਇੱਕ ਨਾ ਸੁਣੇ ਮਨਾ ਮੇਰਿਆ,
ਦੀ ਲੱਖ ਸੁਣਦਾ,
ਓ ਤੇਰੀ ਇੱਕ ਨਾ ਸੁਣੇ ਮਨਾ ਮੇਰਿਆ,
ਫਕਰਾਂ ਦੀ ਲੱਖ ਸੁਣਦਾ।
ਓ ਜੀਵੇ ਮੇਰਾ ਪੀਰ ਸੋਹਣਾ, ਜੀਵੇ ਜੀਵੇ,
ਓ ਜੀਵੇ ਮੇਰਾ ਪੀਰ ਸੋਹਣਾ, ਜੀਵੇ ਜੀਵੇ,
ਓ ਜੀਵੇ ਮੇਰਾ ਦਾਤਾ ਸੋਹਣਾ, ਜੀਵੇ ਜੀਵੇ,
ਓ ਜੀਵੇ ਮੇਰਾ ਦਾਤਾ ਸੋਹਣਾ, ਜੀਵੇ ਜੀਵੇ,
ਓ ਜੀਵੇ ਮੇਰਾ ਦਾਤਾ ਸੋਹਣਾ, ਅਸਮਾਨੀ ਤਾਰਾ ਏ,
ਓ ਜੀਵੇ ਮੇਰਾ ਦਾਤਾ ਸੋਹਣਾ, ਅਸਮਾਨੀ ਤਾਰਾ ਏ,
ਓ ਜੀਵੇ ਮੇਰਾ ਸਾਈਂ ਸੋਹਣਾ, ਅਸਮਾਨੀ ਤਾਰਾ ਏ,
ਓ ਜੀਵੇ ਮੇਰਾ ਦਾਤਾ ਸੋਹਣਾ, ਅਸਮਾਨੀ ਤਾਰਾ ਏ,
ਓ ਦਾਤਾ ਸਾਡਾ ਤੇਰੇ ਤੋਂ ਬਿਨਾਂ, ਓ ਸਾਈਆਂ ਸਾਡਾ ਤੇਰੇ ਤੋਂ ਬਿਨਾਂ ਹੋਰ ਕੋਈ ਨਾ ਸਹਾਰਾ ਏ,
ਓ ਸਾਈਆਂ ਸਾਡਾ ਤੇਰੇ ਤੋਂ ਬਿਨਾਂ ਹੋਰ ਕੋਈ ਨਾ ਸਹਾਰਾ ਏ, ਤੇਰੇ ਤੋਂ ਬਿਨਾਂ
ਓ ਦਾਤਾ ਸਾਡਾ ਹੋਰ ਕੋਈ ਨਾ ਸਹਾਰਾ ਏ, ਓ ਸਾਈਆਂ ਸਾਡਾ ਤੇਰੇ ਤੋਂ ਬਿਨਾਂ ਹੋਰ ਕੋਈ ਨਾ ਸਹਾਰਾ ਏ। ਇੱਕ ਚੌਥਾ ਸਫੇਦ ਦਾ ਜਿਹੜਾ ਬਰਾਗੀ। ਹਾਂ ਬਸ ਅਠਾਈ ਅੰਤਰਾ। ਦਿਆਲਪੁਰ ਸਾਹਿਬ ਕਿੱਧਰ ਗਏ ਨੇ? ਸਥਾਈ ਅੰਤਰਾ ਦੇ ਬਾਅਦ ਦੇ ਵਿੱਚ ਜਾਣਦੀ ਏ ਵੈਰ ਨੇ ਨੀ, ਜਾਨ ਤੋਂ ਪਿਆਰੀ ਏ, ਅਮਨ ਚੀਦਾ ਜੀ, ਕਿਰਤੀ ਕਿਸਾਨ ਯੂਨੀਅਨ ਵੱਲੋਂ ਇੱਥੇ ਕਾਰਡ ਵੀ ਦਿੱਤੇ ਗਏ, ਉਹਨਾਂ ਤੇ ਉਹ ਸਾਰਿਆਂ ਨੂੰ ਅਹੁਦੇ ਵੀ ਦਿੱਤੇ ਜਾਣੇ ਆ, ਦਿੱਤੇ ਗਏ ਵੀ ਆ। ਜਾਨ ਦੀ ਏ ਵੈਰ ਨੇ ਨੀ, ਜਾਨ ਤੋਂ ਪਿਆਰੀ ਏ, ਮਾਰਿਆ ਇੱਜ਼ਤਾਂ ਸਾਨੂੰ ਵੈਰੀ ਵੀ ਨਾ ਮਾਰੀਏ, ਮੌਤ ਨਾਲ ਜਿਵੇਂ ਮੌਤ ਨਾਲ ਜਿਵੇਂ ਇਕਰਾਰ ਕਰ ਬੈਠਿਆ, ਕਿਹੜੀ ਘੜੀ ਅਸੀਂ ਤੈਨੂੰ ਪਿਆਰ ਕਰ ਬੈਠਿਆ, ਕਿਹੜੀ ਘੜੀ ਅਸੀਂ ਤੈਨੂੰ ਪਿਆਰ ਕਰ ਬੈਠਿਆ। ਖੁਸ਼ੀ ਹੋਵੇ ਗਮ ਹੋਵੇ ਇੱਕੋ ਜਿਹੇ ਰਹਿੰਦੇ ਆਂ, ਖੁਸ਼ੀ ਹੋਵੇ ਗਮ ਹੋਵੇ ਇੱਕੋ ਜਿਹੇ ਰਹਿੰਦੇ ਆਂ, ਕੋਈ ਚੰਗਾ ਮਾੜਾ ਕਵੇ ਸਭ ਜ਼ਰ ਲੈਂਦੇ ਆਂ। ਉਹ ਮਰਿਆ ਚ ਆਪਣਾ, ਮਰਿਆ ਚ ਆਪਣਾ ਸ਼ੁਮਾਰ ਕਰ ਬੈਠਿਆ, ਕਿਹੜੀ ਘੜੀ ਅਸੀਂ ਤੈਨੂੰ ਪਿਆਰ ਕਰ ਬੈਠਿਆ। ਮੇਜਰ ਧੀਰਾ ਜੀ, ਧੀਰਾ ਭਾ, ਜਿਨ੍ਹਾਂ ਦੀ ਬਦੌਲਤ ਬਹੁਤ ਕੁਝ ਮਿਲਿਆ, ਇਹਨਾਂ ਨੇ ਵੀ ਹੁਣ ਇਹਨਾਂ ਦੀ ਬਦੌਲਤ ਆ ਜਿਹੜਾ ਯੂਕੇ ਦਾ ਟੂਰ ਲਾ ਕੇ ਆਏ ਆ, ਇਹਨਾਂ ਦੀ ਬਦੌਲਤ ਆਪਣੇ ਛੋਟੇ ਭਰਾਵਾਂ ਵਾਂਗੂ, ਆਪਣੇ ਬੱਚਿਆਂ ਵਾਂਗੂ ਰੱਖਦੇ ਆ। ਮੇਰੀਆਂ ਅਰਦਾਸਾਂ ਬੇਨਤੀਆਂ ਜਿੰਨੇ ਵੀ ਮੇਰੇ ਵੀਰ ਆ, ਮੇਰੀਆਂ ਭੈਣਾਂ ਇੱਥੇ ਬੈਠੀਆਂ, ਪਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਅਰਦਾਸ ਕਰਦੇ ਆ ਕਿ ਇਹਨਾਂ ਸਾਰਿਆਂ ਨੂੰ ਲੰਮੀਆਂ ਉਮਰਾਂ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਤਰੱਕੀਆਂ ਬਖਸ਼ਣ। ਸੋ ਇਹਨਾਂ ਦਾ ਦਿੱਤਾ ਹੋਇਆ ਬਹੁਤ ਕੁਝ ਆ, ਭਰਾਵਾ ਵੱਡੇ ਮਾਲਕ ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ਣ। ਸੋ ਜਿਉਂਦੇ ਵਸਦੇ ਰਹੋ ਭਾਜੀ। ਮੌਤ ਨੇੜੇ ਕਰ ਗਈ ਏ ਤੇਰੀ ਬੇਵਫਾਈ ਨੀ। ਸਾਡੀ ਵਫਾ ਵੇਖ ਗੱਲ ਸਭ ਤੋਂ ਲੁਕਾਈ ਨੀ। ਹੋਣੀ ਆਪੇ ਸਿਰ ਤੇ, ਹੋਣੀ ਆਪੇ ਸਿਰ ਤੇ ਸਵਾਰ ਕਰ ਬੈਠਿਆ, ਕਿਹੜੀ ਘੜੀ ਅਸੀਂ ਤੈਨੂੰ ਪਿਆਰ ਕਰ ਬੈਠਿਆ, ਕਿਹੜੀ ਘੜੀ ਅਸੀਂ ਤੈਨੂੰ ਪਿਆਰ ਕਰ ਬੈਠਿਆ, ਨੀ ਕਿਹੜੀ ਘੜੀ ਅਸੀਂ ਤੈਨੂੰ ਪਿਆਰ ਕਰ ਬੈਠਿਆ। ਸੋ ਇੰਨੀ ਕੁ ਹਾਜ਼ਰੀ, ਜਿਉਂਦੇ ਵਸਦੇ ਰਹੋ। ਪਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਅਰਦਾਸ, ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ ਦਾਤਾ ਜੀ, ਖੁਸ਼ੀਆਂ ਬਖਸ਼ਿਓ। ਬਹੁਤ ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ। ਮਨੀ ਗਿੱਲ ਤੋਂ ਵੀ ਆਪਣੇ ਸ਼ਬਦਾਂ ਦੇ ਨਾਲ ਹਾਜ਼ਰੀ ਲਗਾਉਣਗੇ ਦਿਆਲਪੁਰੀ ਸਾਹਿਬ। ਲਓ ਜੀ, ਸ਼ੀਸ਼ੇ ਅੱਗੇ ਖੜੇ।